ਨਵੇਂ ਸਾਲ ਦੀ ਆਮਦ ਨੂੰ ਮੁੱਖ ਰੱਖਦਿਆਂ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਪਠਾਨਕੋਟ ਦੇ ਸਰਹੱਦੀ ਖੇਤਰ ਦੇ ਨਾਲ-ਨਾਲ ਸ਼ਹਿਰ ਵਿੱਚ ਵੱਖ-ਵੱਖ ਥਾਈਂ ਤਲਾਸ਼ੀ ਮੁਹਿੰਮ ਚਲਾਈ ਗਈ। ਟੀਵੀ ਸਕਰੀਨ ਤੇ ਇੱਕ ਪਾਸੇ ਤੁਸੀਂ ਦੇਖ ਰਹੇ ਹੋ ਸਰਹੱਦੀ ਇਲਾਕੇ ਦੇ ਬਮਿਆਲ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ, ਜਦਕਿ ਦੂਜੇ ਪਾਸੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਵੀ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਪਠਾਨਕੋਟ ਵਿੱਚ ਸਰਚ ਆਪਰੇਸ਼ਨ ਦੀ ਅਗਵਾਈ ਕਰ ਰਹੇ ਐਸਪੀ ਰਜਿੰਦਰ ਸ਼ਰਮਾ ਨੇ ਦੱਸਿਆ ਕਿ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕੀਤਾ ਗਿਆ ਹੈ, ਜਿਸ ਲਈ ਫੌਜ ਅਤੇ ਬੀਐਸਐਫ ਦੇ ਸਹਿਯੋਗ ਨਾਲ ਤਲਾਸ਼ੀ ਮੁਹਿੰਮਾਂ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਦਾ ਮੰਤਵ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ।
ਸਾਲ ਦੀ ਤਰ੍ਹਾਂ ਨਵੇਂ ਸਾਲ ਦੇ ਆਉਣ ਤੇ ਅ, ਸਾਰੇ ਬਾਜ਼ਾਰਾਂ ਵਿੱਚ, ਕੰਜਸਟਡ ਏਰੀਏ ਵਿੱਚ ਹੋਰ ਜਿਹੜੇ ਪੁਲਿਸ ਮੁਲਾਜ਼ਮਾਂ ਨਾਲ ਲੈ ਕੇ ਐਂਟੀ ਸੈਬੋਟੇਜ ਚੈਕਿੰਗ ਤੇ ਹੋਰ ਇਹ ਅ, ਕੀਤੀ ਜਾ ਰਹੀ ਆ। ਕੋਈ ਇਹਦਾ ਹੋਰ ਕੋਈ ਖਾਸ ਦਾ ਮਕਸਦ ਨਹੀਂ ਹੈ। ਲੋਕਾਂ ਦੀ ਸਿਕਿਉਰਿਟੀ ਵਾਸਤੇ ਇਹ ਚੈਕਿੰਗ ਸਾਰੇ ਸ਼ਹਿਰ ਚੱਲ ਰਹੀ ਆ, ਹੋਰ ਸਾਰੇ ਆਊਟਰ ਏਰੀਏ ਵਿੱਚ ਵੀ ਚੱਲ ਰਹੀ ਆ ਅ, ਤੇ ਬਾਰਡਰ ਏਰੀਏ 'ਚ ਵੀ ਚੱਲ ਰਹੀ ਆ। ਸਾਰੇ ਪਾਸੇ ਇਹ ਨਵੇਂ ਸਾਲ ਦੇ ਆਉਣ ਕਰਕੇ ਨਾਲੇ ਬਾਰਡਰ ਏਰੀਏ ਵਿੱਚ ਧੁੰਦ ਧੰਦ, ਹੋਰ ਬਾਹਰ ਟ੍ਰੈਫਿਕ ਟਰੂਫਿਕ ਜਿਹੜਾ ਅ, ਠੀਕ ਤਰੀਕੇ ਨਾਲ ਚੱਲੇ, ਜਿਹੜੇ ਵਹੀਕਲਸ ਅਨਆਥੋਰਾਈਜ਼ਡ ਵਹੀਕਲ ਖੜੇ ਆ, ਉਹ ਸਾਰੇ ਪੁਲਿਸ ਚੈੱਕ ਕਰ ਰਹੀ ਆ, ਉਹਨਾਂ ਦੇ ਓਨਰ ਕੌਣ ਆ, ਇਹਨਾਂ ਵਿੱਚ ਕੋਈ ਇੱਦਾਂ ਦੀ ਕੋਈ ਚੀਜ਼ ਨਾ ਹੋਵੇ। ਇਹ ਰੂਟੀਨ ਚੈਕਿੰਗ।